ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਸਾਡੇ ਨਾਲ ਮੌਜੂਦ ਨੇ। ਖੁੱਡੀਆਂ ਸਾਹਿਬ, ਅੱਜ ਜਿਹੜਾ ਵਿਧਾਨ ਸਭਾ ਦੇ ਅੰਦਰ ਸਵਾਲ ਵੀ ਰੱਖਿਆ ਗਿਆ ਸੀ, ਜਿਸ ਦੇ ਵਿੱਚ ਪਸ਼ੂ ਬੀਮਾ ਨੂੰ ਲੈ ਕੇ ਸਵਾਲ ਰੱਖਿਆ ਗਿਆ ਸੀ, ਕੀ ਪੰਜਾਬ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਪਸ਼ੂ ਬੀਮਾ ਯੋਜਨਾ ਲੈ ਕੇ ਆ ਰਹੀ ਹੈ?
ਇਹ ਪਹਿਲਾਂ ਨਹੀਂ ਹੋਇਆ ਕਰਦਾ ਸੀ। ਹੁਣ ਅਸੀਂ ਸੋਚਿਆ ਵੀ ਪਸ਼ੂ ਬੜੇ ਕੀਮਤੀ ਹੈ, ਜਿਵੇਂ ਪਿੱਛੇ ਹੜ੍ਹ ਆ ਗਏ ਉਦੋਂ ਵੀ ਮੌਤਾਂ ਹੋ ਗਈਆਂ, ਹੋਰ ਵੀ ਕੋਈ ਇਹੋ ਜਿਹੀ ਅਣਸੁਖਾਵੀ ਘਟਨਾ ਵਾਪਰ ਜਾਂਦੀ ਹੈ ਜਿਹਦੇ ਨਾਲ, ਕਿਉਂਕਿ 60-70 ਹਜ਼ਾਰ ਲੱਖ ਲੱਖ ਰੁਪਈਏ ਤੋਂ ਜ਼ਿਆਦੇ ਦੇ ਵੀ ਹੈ, ਪਰ ਅਸੀਂ ਇੱਕ 70,000 ਰੁਪਈਏ ਦੀ ਤੱਕ ਗੱਲ ਕੀਤੀ ਗਈ ਹੈ ਕਿ ਉਹਦਾ ਟੈਂਡਰ ਵੀ ਕੋਈ 542 ਕਰੋੜ ਕੁਛ ਉਹ ਤੋਂ ਵੱਧ ਜਿਹੜੀ ਇਹ ਰਾਸ਼ੀ ਰੱਖੀ ਗਈ ਆ। ਉਹਦੇ ਅਸੀਂ ਚਾਹਾਂਗੇ ਕਿ ਸਾਰੇ ਜਿਹੜੇ ਦੁਧਾਰੂ ਔਰ ਵਪਾਰਕ ਪਸ਼ੂਆਂ ਦੇ ਬੀਮੇ ਹੁੰਦੇ ਰਹਿਣ, ਕਿਸੇ ਦਾ ਵੱਡਾ ਨੁਕਸਾਨ ਨਾ ਹੋਵੇ।
ਖੁੱਡੀਆਂ ਸਾਹਿਬ, ਕੁਝ ਟਾਈਮ ਬਾਉਂਡ ਹੈ, ਕਦੋਂ ਤੱਕ ਇਹ ਸਕੀਮ ਜਿਹੜੀ ਲਾਗੂ ਹੋ ਸਕਦੀ ਹੈ? ਕਦੋਂ ਜਿਹੜੇ ਦੁਧਾਰੂ ਪਸ਼ੂਆਂ ਵਾਲੇ ਜਿਹੜੇ ਲੋਕ ਨੇ, ਜਿਹਨੇ ਕਮਰਸ਼ੀਅਲੀ ਕੰਮ ਕਰ ਰਹੇ ਨੇ, ਉਹ ਇੰਤਜ਼ਾਰ?
ਟੈਂਡਰ ਔਰ ਬਿਡਸ ਬੁਲਾਏ ਗਏ ਨੇ, ਟੈਂਡਰ ਲਾਏ ਗਏ।
ਸੋ ਇਹ ਸਨ ਸਾਡੇ ਨਾਲ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ। ਜਿਵੇਂ ਇਸ ਤੋਂ ਪਹਿਲਾਂ ਕਿਉਂਕਿ ਵਿਧਾਨ ਸਭਾ ਦੇ ਵਿੱਚ ਵੀ ਸਵਾਲ ਚੁੱਕਿਆ ਗਿਆ ਸੀ, ਉਸ ਸਵਾਲ ਦਾ ਜਿਹੜਾ ਜਵਾਬ ਹੈ, ਕਿਉਂਕਿ ਜੇ ਦੇਖਿਆ ਜਾਵੇ ਪਸ਼ੂ ਧਨ ਨੂੰ ਲੈ ਕੇ ਲੋਕ ਜਿਹੜੇ ਨੇ ਪਹਿਲਾਂ ਵੀ ਮੰਗ ਕਰਦੇ ਰਹੇ ਨੇ, ਸੋ ਉਸੇ ਦੇ ਉੱਤੇ ਅੱਜ ਵਿਧਾਨ ਸਭਾ ਦੇ ਵਿੱਚ ਸਵਾਲ ਦੇ ਜਵਾਬ ਤੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਨੇ ਉਹਨਾਂ ਨੇ ਕਿਹਾ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਲਈ ਪਸ਼ੂ ਧਨ ਬੀਮਾ ਜਿਹੜਾ ਹੈ ਉਹ ਯੋਜਨਾ ਲੈ ਕੇ ਆਂਦੀ ਜਾਏਗੀ। ਥੋੜੇ ਹੀ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਰੂਬਰੂ ਇਹ ਜਿਹੜੀ ਸਕੀਮ ਹੈ ਉਹ ਲਾਗੂ ਕਰਕੇ ਪੰਜਾਬ ਦੇ ਲੋਕਾਂ ਦੇ ਹਿੱਤ ਦੇ ਵਿੱਚ ਲਿਆਂਦੀ ਜਾਏਗੀ। ਵੀਡੀਓ ਜਰਨਲਿਸਟ ਜਤਿੰਦਰ ਲਾਲ, ਪ੍ਰਿਯੰਕਾ ਮੀਲੂ, Daily Post Punjab Haryana Himachal, Chandigarh. ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਸਾਡੇ ਨਾਲ ਮੌਜੂਦ ਨੇ। ਖੁੱਡੀਆਂ ਸਾਹਿਬ, ਅੱਜ ਜਿਹੜਾ ਵਿਧਾਨ ਸਭਾ ਦੇ ਅੰਦਰ ਸਵਾਲ ਵੀ ਰੱਖਿਆ ਗਿਆ ਸੀ, ਜਿਸ ਦੇ ਵਿੱਚ ਪਸ਼ੂ ਬੀਮਾ ਨੂੰ ਲੈ ਕੇ ਸਵਾਲ ਰੱਖਿਆ ਗਿਆ ਸੀ, ਕੀ ਪੰਜਾਬ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਪਸ਼ੂ ਬੀਮਾ ਯੋਜਨਾ ਲੈ ਕੇ ਆ ਰਹੀ ਹੈ?
ਇਹ ਪਹਿਲਾਂ ਨਹੀਂ ਹੋਇਆ ਕਰਦਾ ਸੀ। ਹੁਣ ਅਸੀਂ ਸੋਚਿਆ ਵੀ ਪਸ਼ੂ ਬੜੇ ਕੀਮਤੀ ਹੈ, ਜਿਵੇਂ ਪਿੱਛੇ ਹੜ੍ਹ ਆ ਗਏ ਉਦੋਂ ਵੀ ਮੌਤਾਂ ਹੋ ਗਈਆਂ, ਹੋਰ ਵੀ ਕੋਈ ਇਹੋ ਜਿਹੀ ਅਣਸੁਖਾਵੀ ਘਟਨਾ ਵਾਪਰ ਜਾਂਦੀ ਹੈ ਜਿਹਦੇ ਨਾਲ, ਕਿਉਂਕਿ 60-70 ਹਜ਼ਾਰ ਲੱਖ ਲੱਖ ਰੁਪਈਏ ਤੋਂ ਜ਼ਿਆਦੇ ਦੇ ਵੀ ਹੈ, ਪਰ ਅਸੀਂ ਇੱਕ 70,000 ਰੁਪਈਏ ਦੀ ਤੱਕ ਗੱਲ ਕੀਤੀ ਗਈ ਹੈ ਕਿ ਉਹਦਾ ਟੈਂਡਰ ਵੀ ਕੋਈ 542 ਕਰੋੜ ਕੁਛ ਉਹ ਤੋਂ ਵੱਧ ਜਿਹੜੀ ਇਹ ਰਾਸ਼ੀ ਰੱਖੀ ਗਈ ਆ। ਉਹਦੇ ਅਸੀਂ ਚਾਹਾਂਗੇ ਕਿ ਸਾਰੇ ਜਿਹੜੇ ਦੁਧਾਰੂ ਔਰ ਵਪਾਰਕ ਪਸ਼ੂਆਂ ਦੇ ਬੀਮੇ ਹੁੰਦੇ ਰਹਿਣ, ਕਿਸੇ ਦਾ ਵੱਡਾ ਨੁਕਸਾਨ ਨਾ ਹੋਵੇ।
ਖੁੱਡੀਆਂ ਸਾਹਿਬ, ਕੁਝ ਟਾਈਮ ਬਾਉਂਡ ਹੈ, ਕਦੋਂ ਤੱਕ ਇਹ ਸਕੀਮ ਜਿਹੜੀ ਲਾਗੂ ਹੋ ਸਕਦੀ ਹੈ? ਕਦੋਂ ਜਿਹੜੇ ਦੁਧਾਰੂ ਪਸ਼ੂਆਂ ਵਾਲੇ ਜਿਹੜੇ ਲੋਕ ਨੇ, ਜਿਹਨੇ ਕਮਰਸ਼ੀਅਲੀ ਕੰਮ ਕਰ ਰਹੇ ਨੇ, ਉਹ ਇੰਤਜ਼ਾਰ?
ਟੈਂਡਰ ਔਰ ਬਿਡਸ ਬੁਲਾਏ ਗਏ ਨੇ, ਟੈਂਡਰ ਲਾਏ ਗਏ।
ਸੋ ਇਹ ਸਨ ਸਾਡੇ ਨਾਲ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ। ਜਿਵੇਂ ਇਸ ਤੋਂ ਪਹਿਲਾਂ ਕਿਉਂਕਿ ਵਿਧਾਨ ਸਭਾ ਦੇ ਵਿੱਚ ਵੀ ਸਵਾਲ ਚੁੱਕਿਆ ਗਿਆ ਸੀ, ਉਸ ਸਵਾਲ ਦਾ ਜਿਹੜਾ ਜਵਾਬ ਹੈ, ਕਿਉਂਕਿ ਜੇ ਦੇਖਿਆ ਜਾਵੇ ਪਸ਼ੂ ਧਨ ਨੂੰ ਲੈ ਕੇ ਲੋਕ ਜਿਹੜੇ ਨੇ ਪਹਿਲਾਂ ਵੀ ਮੰਗ ਕਰਦੇ ਰਹੇ ਨੇ, ਸੋ ਉਸੇ ਦੇ ਉੱਤੇ ਅੱਜ ਵਿਧਾਨ ਸਭਾ ਦੇ ਵਿੱਚ ਸਵਾਲ ਦੇ ਜਵਾਬ ਤੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਨੇ ਉਹਨਾਂ ਨੇ ਕਿਹਾ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਲਈ ਪਸ਼ੂ ਧਨ ਬੀਮਾ ਜਿਹੜਾ ਹੈ ਉਹ ਯੋਜਨਾ ਲੈ ਕੇ ਆਂਦੀ ਜਾਏਗੀ। ਥੋੜੇ ਹੀ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਰੂਬਰੂ ਇਹ ਜਿਹੜੀ ਸਕੀਮ ਹੈ ਉਹ ਲਾਗੂ ਕਰਕੇ ਪੰਜਾਬ ਦੇ ਲੋਕਾਂ ਦੇ ਹਿੱਤ ਦੇ ਵਿੱਚ ਲਿਆਂਦੀ ਜਾਏਗੀ। ਵੀਡੀਓ ਜਰਨਲਿਸਟ ਜਤਿੰਦਰ ਲਾਲ, ਪ੍ਰਿਯੰਕਾ ਮੀਲੂ, Daily Post Punjab Haryana Himachal, Chandigarh. ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਸਾਡੇ ਨਾਲ ਮੌਜੂਦ ਨੇ। ਖੁੱਡੀਆਂ ਸਾਹਿਬ, ਅੱਜ ਜਿਹੜਾ ਵਿਧਾਨ ਸਭਾ ਦੇ ਅੰਦਰ ਸਵਾਲ ਵੀ ਰੱਖਿਆ ਗਿਆ ਸੀ, ਜਿਸ ਦੇ ਵਿੱਚ ਪਸ਼ੂ ਬੀਮਾ ਨੂੰ ਲੈ ਕੇ ਸਵਾਲ ਰੱਖਿਆ ਗਿਆ ਸੀ, ਕੀ ਪੰਜਾਬ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਪਸ਼ੂ ਬੀਮਾ ਯੋਜਨਾ ਲੈ ਕੇ ਆ ਰਹੀ ਹੈ?
ਇਹ ਪਹਿਲਾਂ ਨਹੀਂ ਹੋਇਆ ਕਰਦਾ ਸੀ। ਹੁਣ ਅਸੀਂ ਸੋਚਿਆ ਵੀ ਪਸ਼ੂ ਬੜੇ ਕੀਮਤੀ ਹੈ, ਜਿਵੇਂ ਪਿੱਛੇ ਹੜ੍ਹ ਆ ਗਏ ਉਦੋਂ ਵੀ ਮੌਤਾਂ ਹੋ ਗਈਆਂ, ਹੋਰ ਵੀ ਕੋਈ ਇਹੋ ਜਿਹੀ ਅਣਸੁਖਾਵੀ ਘਟਨਾ ਵਾਪਰ ਜਾਂਦੀ ਹੈ ਜਿਹਦੇ ਨਾਲ, ਕਿਉਂਕਿ 60-70 ਹਜ਼ਾਰ ਲੱਖ ਲੱਖ ਰੁਪਈਏ ਤੋਂ ਜ਼ਿਆਦੇ ਦੇ ਵੀ ਹੈ, ਪਰ ਅਸੀਂ ਇੱਕ 70,000 ਰੁਪਈਏ ਦੀ ਤੱਕ ਗੱਲ ਕੀਤੀ ਗਈ ਹੈ ਕਿ ਉਹਦਾ ਟੈਂਡਰ ਵੀ ਕੋਈ 542 ਕਰੋੜ ਕੁਛ ਉਹ ਤੋਂ ਵੱਧ ਜਿਹੜੀ ਇਹ ਰਾਸ਼ੀ ਰੱਖੀ ਗਈ ਆ। ਉਹਦੇ ਅਸੀਂ ਚਾਹਾਂਗੇ ਕਿ ਸਾਰੇ ਜਿਹੜੇ ਦੁਧਾਰੂ ਔਰ ਵਪਾਰਕ ਪਸ਼ੂਆਂ ਦੇ ਬੀਮੇ ਹੁੰਦੇ ਰਹਿਣ, ਕਿਸੇ ਦਾ ਵੱਡਾ ਨੁਕਸਾਨ ਨਾ ਹੋਵੇ।
ਖੁੱਡੀਆਂ ਸਾਹਿਬ, ਕੁਝ ਟਾਈਮ ਬਾਉਂਡ ਹੈ, ਕਦੋਂ ਤੱਕ ਇਹ ਸਕੀਮ ਜਿਹੜੀ ਲਾਗੂ ਹੋ ਸਕਦੀ ਹੈ? ਕਦੋਂ ਜਿਹੜੇ ਦੁਧਾਰੂ ਪਸ਼ੂਆਂ ਵਾਲੇ ਜਿਹੜੇ ਲੋਕ ਨੇ, ਜਿਹਨੇ ਕਮਰਸ਼ੀਅਲੀ ਕੰਮ ਕਰ ਰਹੇ ਨੇ, ਉਹ ਇੰਤਜ਼ਾਰ?
ਟੈਂਡਰ ਔਰ ਬਿਡਸ ਬੁਲਾਏ ਗਏ ਨੇ, ਟੈਂਡਰ ਲਾਏ ਗਏ।
ਸ਼ੁਕਰੀਆ। ਸੋ ਇਹ ਸਨ ਸਾਡੇ ਨਾਲ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ। ਜਿਵੇਂ ਇਸ ਤੋਂ ਪਹਿਲਾਂ ਕਿਉਂਕਿ ਵਿਧਾਨ ਸਭਾ ਦੇ ਵਿੱਚ ਵੀ ਸਵਾਲ ਚੁੱਕਿਆ ਗਿਆ ਸੀ, ਉਸ ਸਵਾਲ ਦਾ ਜਿਹੜਾ ਜਵਾਬ ਹੈ, ਕਿਉਂਕਿ ਜੇ ਦੇਖਿਆ ਜਾਵੇ ਪਸ਼ੂ ਧਨ ਨੂੰ ਲੈ ਕੇ ਲੋਕ ਜਿਹੜੇ ਨੇ ਪਹਿਲਾਂ ਵੀ ਮੰਗ ਕਰਦੇ ਰਹੇ ਨੇ, ਸੋ ਉਸੇ ਦੇ ਉੱਤੇ ਅੱਜ ਵਿਧਾਨ ਸਭਾ ਦੇ ਵਿੱਚ ਸਵਾਲ ਦੇ ਜਵਾਬ ਤੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਨੇ, ਉਹਨਾਂ ਨੇ ਕਿਹਾ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਲਈ ਪਸ਼ੂ ਧਨ ਬੀਮਾ ਜਿਹੜਾ ਹੈ ਉਹ ਯੋਜਨਾ ਲੈ ਕੇ ਆਂਦੀ ਜਾਏਗੀ। ਥੋੜੇ ਹੀ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਰੂਬਰੂ ਇਹ ਜਿਹੜੀ ਸਕੀਮ ਹੈ ਉਹ ਲਾਗੂ ਕਰਕੇ ਪੰਜਾਬ ਦੇ ਲੋਕਾਂ ਦੇ ਹਿੱਤ ਦੇ ਵਿੱਚ ਲਿਆਂਦੀ ਜਾਏਗੀ। ਵੀਡੀਓ ਜਰਨਲਿਸਟ ਜਤਿੰਦਰ ਨਾਲ ਪ੍ਰਿਯੰਕਾ ਮੀਲੂ, Daily Post Punjab Haryana Himachal, Chandigarh.